ਇਹ ਪਿੰਡ ਚੋਂ ਧੱਕੇ ਨਾਲ ਕਹਾ ਦੇਗਾ ਅੱਗੇ ਨੂੰ।
ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ।
ਨਹੀਂ, ਮੇਰਾ ਗਵਾਂਢੀ ਰਹੀ ਨਹੀਂ।
ਦੂਜਾ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ।
ਤੇ ਫਿਰ ਸ਼ਰੀਕੀ ਤਾਂ ਹੀ ਆਇਆ, ਤਾਂ ਹੀ ਆਇਆ ਇੱਥੇ ਧੱਕੇ ਨਾਲ।
ਮੇਰੀ ਗੱਲ ਗੱਲ ਤਾਂ ਸੁਣੋ।
ਜੇ ਸ਼ਰੀਕੀ ਸੀਗਾ।
ਉਹ ਧੱਕੇ ਨਾਲ ਨਹੀਂ, ਪਤਾ ਕੀ ਹੈ, ਥੋੜੀ
ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਮੈਂ ਤੈਨੂੰ ਫਿਰ ਜਮਾ ਰਹੂੰਗਾ।
ਇੱਕ ਮਿੰਟ। ਉਹ ਮੇਰੀ ਗੱਲ ਤਾਂ ਸੁਣ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਵੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਆ।
ਇਹ ਬਣਾ ਕੇ ਗਏ ਕਮਰੇ? ਇਹਦੇ ਪਰਦਾ ਪਾਉਣਾ ਤੁਸੀਂ।
ਉਹ ਜਿਹੜਾ ਸਟੇਡੀਅਮ ਜਿਹੜਾ ਸਟੇਡੀਅਮ ਹੈ, ਉਹ ਦੱਸ, ਉਹ ਕਾਂਗਰਸ ਦਾ ਬਣਾਇਆ।
ਸਟੇਡੀਅਮ ਦੇ ਪਤਾ ਅੱਗੇ ਪਰਦਾ ਤੁਹਾਡੇ ਨੇ ਯਾਰ ਇਹ।
ਉਹ ਤਾਂ ਤੂੰ ਨਹੀਂ ਪੱਥਰ ਰੱਖਿਆ। ਦੱਸ ਉਹ।
ਦੂਜਾ ਛੱਡ ਦੇ ਤਾਂ ਨਹੀਂ ਮੈਂ ਜਾਣਾ ਚਾਹੁੰਦਾ।
ਗੱਲ ਸੁਣੋ ਇੱਕ ਮਿੰਟ।
ਜਦੋਂ ਤੈਨੂੰ ਪਤਾ ਸੁਖਵੀਰ ਉਹ ਕੀ ਅੱਗ ਮੱਚੀ ਪਈ ਆ,
ਜੇ- ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ।
ਕੀ ਬਣਾਇਆ ਦੱਸ?
ਤੂੰ ਇਹ ਤਾਂ ਯਾਰ ਸਾਡੀ ਹਿੱਕ ਥਾਪਣਾ ਹੈ।
ਜੇ ਬਣਾਇਆ ਤੇ ਤਾਂ ਜੇ ਬਣਾਇਆ।
ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ। ਇੰਨੀ ਔਕਾਤ ਹੈ ਨਹੀਂ ਸੁਖਵੀਰ ਸਿੰਘ ਤੇਰੀ ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ। ਤੂੰ ਗੁਆਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ। ਅੱਜ ਅੱਜ ਆਹ ਤੂੰ ਤੂੰ ਚੋਰੋਂ ਆਇਆ, ਜੇ ਸੈਂਦ ਪਾਉਣਾ ਸਵਾਦ ਫੇਰ ਸੀਗਾ ਯਾਰ, ਸਵਾਲ ਸੀ।
ਚੋਰੀਆਂ, ਚੋਰੀਆਂ।
ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਮੰਨਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ,
ਲੈਣ ਆਇਆ ਯਾਰ। ਮੈਂ ਵੋਟਾਂ ਥੋੜ੍ਹੀ ਲੈਣ
ਵੀ ਨਹੀਂ।
ਤੂੰ ਟਰਾਲੀ ਚੋਰ ਉਹ ਤੂੰ ਕੀ ਦਿੱਤਾ?
ਪੈਂਦੀ ਵੀ ਨਹੀਂ।
ਬਿਲਕੁਲ ਗੱਲ ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ। ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਝ ਦਿੱਤਾ। ਤੂੰ ਪੋਚਾ ਮੋੜਨਾ ਯਾਰ।
ਯਾਰ, ਕਮਾਲ ਹੋ ਗਈ ਤੁਹਾਡੀ।
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ।
ਇਹਦਾ ਸਾਡਾ ਜਮੀ ਨਹੀਂ ਕਰਾ ਸਰਕਾਰ ਨੇ ਯਾਰ। ਕੀ ਕਰ ਸਰਕਾਰ?
ਕਿਉਂ ਨਹੀਂ ਕਰਿਆ?
ਇੱਕ ਮਿੰਟ, ਸਰਕਾਰ ਤੇਰੀ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ ਮੇਰੀ ਤਾਂ ਗੱਲ ਸੁਣ ਲਾ।
ਤੁਹਾਡਾ teacher ਕਹੀ ਜਾਂਦੇ ਆ, ਤੁਹਾਡੇ principal ਕਹੀ ਜਾਂਦੇ ਆ, ਸਾਰੇ teacher ਕਹੀ ਜਾਂਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ।
ਨਹੀਂ ਹੋ ਰਿਹਾ।
ਤੁਸੀਂ ਇਹਨੂੰ
ਨਹੀਂ ਯਾਰ, ਕਿਵੇਂ ਹੋ ਰਿਹਾ ਕੰਮ? ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਕਿਸਾਨੀ ਮੁੱਦੇ ਨੂੰ ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ ਉਹ ਪੁੱਛ
ਆਉਣ ਸਾਰ ਮੈਂ ਐਮਐਸਪੀ ਦੇ ਦੂੰਗਾ। ਮੈਂ ਤੁਥੇ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ ਐਮਐਸਪੀ ਪੰਜ ਮਿੰਟਾਂ 'ਚ ਆਉਣ ਸਾਰ।
ਉਹ ਤਾਂ ਐਂ ਕਰੀ ਪੰਜ ਮਿੰਟਾਂ
ਇਹਦਾ ਵੀ ਲੈ ਜੂ, ਕੋਈ ਗੱਲ ਨਹੀਂ। ਭੈਣੇ ਮੇਰੀ ਇੱਕ ਮਿੰਟ ਗੱਲ ਗੱਲ ਸੁਣ, ਹੁਣ ਗੱਲ ਸੁਣ। ਦੇਖੋ, ਇਨਫੋਰਮੇਸ਼ਨ ਇਹ ਹੋ ਗਈ ਕਿ ਬਾਅਦ ਚ ਗੱਲਬਾਤ ਹੋਣੀ ਹੈ, ਇਸ ਕਰਕੇ ਰਸਤੇ ਮੈਨੂੰ ਨਹੀਂ ਪਤਾ ਤੁਸੀਂ ਕਿੱਥੇ ਖੜੇ ਹੋ, ਕਿੱਥੇ ਨਾ ਖੜੇ ਹੋ। ਮੈਂ ਸਕੂਲ ਚ ਆਉਣਾ, ਸਕੂਲ ਦੇ ਵਿੱਚ ਕੰਮ ਕੀਤੇ ਆ, ਉਹਦਾ ਲਈ ਮੈਂ ਕੰਮ ਅਗਲਾ ਸਿੱਧਾ ਸਕੂਲ ਚ ਆ ਗਿਆ। ਇੱਕ ਮਿੰਟ ਮੇਰੀ ਗੱਲ ਸੁਣੋ ਭੈਣ ਜੀ, ਹੁਣ ਗੱਲ ਸੁਣ ਲਈ ਨਾ ਤੁਸੀਂ, ਤੁਸੀਂ ਸਾਰਾ ਕੁਝ ਬੋਲ ਲਿਆ, ਹੁਣ ਮੇਰੀ ਗੱਲ ਪੂਰੀ ਹੋਣ ਦਿਓ। ਮੈਂ ਸਕੂਲ ਚ ਆ ਗਿਆ। ਸਕੂਲ ਚ ਆਉਣ ਦਾ ਕਾਰਨ ਕਿ ਮੈਂ ਇੱਥੇ ਮੇਰਾ ਪ੍ਰੋਗਰਾਮ ਰੱਖੀ ਹੈ ਪੂਰੇ।
ਤੋਂ ਲਾ ਕੇ ਸਾਰੇ ਬਣਾ ਸਾਰੇ
ਨਹੀਂ ਨਹੀਂ, ਪਹਿਲਾਂ ਸਵਾਲ ਗੱਲ ਕਰ ਕੀ ਸਾਥੋਂ ਡਰ ਇੰਨਾ? ਐਮਐਲਏ ਸਾਹਿਬ, ਨਾ ਨਾ ਭਰਾ, ਇਹ ਫਾਰਮੈਲਿਟੀ ਨਾ ਪੂਰੀ ਕਰ, ਫਾਰਮੈਲਿਟੀ ਨਾ ਪੂਰੀ। ਮੇਰੀ ਗੱਲ ਸੁਣ ਲੈ ਇੱਕ ਮਿੰਟ, ਫਾਰਮੈਲਿਟੀ ਨਾ ਪੂਰੀ ਕਰ। ਤੂੰ ਆ ਸਾਡਾ ਗਵੰਡੀ, ਤੂੰ ਅੱਜ ਧੱਕੇ ਨਾ ਆਇਆ ਕਿ ਤੇਰੇ ਪਾਵਰ ਹੈਗੀ ਆ ਪਿੰਡ ਚੋਂ ਧੱਕੇ ਕਹਾ ਦੇਗਾ ਅੱਗੇ ਨੂੰ।
ਪਹਿਲਾਂ ਤਾਂ ਮੈਂ ਤੇਰਾ ਗਵੰਡੀ ਹਾਂ।
ਨਹੀਂ, ਮੇਰਾ ਗਵੰਡੀ ਰਹੀ ਨਹੀਂ।
ਦੂਜਾ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਹਾਂ।
ਤੇ ਫਿਰ
ਮੇਰੀ ਗੱਲ ਗੱਲ ਤਾਂ ਸੁਣੋ।
ਤਾਂ ਹੀ ਆਇਆ ਇੱਥੇ ਧੱਕੇ ਨਾਲ। ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣ।
ਥੋੜੀ ਰੋਂਗ ਹੋ ਗਈ, ਇੱਕ ਮਿੰਟ।
ਜਮਾ ਰਹੂੰਗਾ।
ਉਹ ਮੇਰੀ ਗੱਲ ਤਾਂ ਸੁਣ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਵੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਆ।
ਇਹ ਬਣਾ ਕੇ ਗਏ ਕਮਰੇ?
ਉਹ ਜਿਹੜਾ ਸਟੇਡੀਅਮ ਜਿਹੜਾ ਸਟੇਡੀਅਮ ਹੈ, ਉਹ ਦੱਸ, ਉਹ ਕਾਂਗਰਸ ਦਾ ਉਹ ਤਾਂ ਤੂੰ ਨਹੀਂ ਪੱਥਰ
ਸਟੇਡੀਅਮ ਦੇ ਪਤਾ ਅੱਗੇ ਪੜਦਾ ਦੂਜਾ ਛੱਡ ਦੇ ਤੇ ਨਹੀਂ ਮੈਂ ਜਾਣਾ ਚਾਹੁੰਦਾ।
ਗੱਲ ਸੁਣੋ, ਜੇ- ਜੇ ਬਣਾਇਆ, ਇੱਕ ਮਿੰਟ, ਜੇ
ਜਦੋਂ ਤੈਨੂੰ ਪਤਾ ਉਹ ਕੀ ਅੱਗ ਮੱਚੀ ਪਈ ਆ, ਤੂੰ ਇਹ ਤਾਂ ਯਾਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੋਂ ਖੂਨ ਚੱਕਣਾ।
ਜੇ ਬਣਾਇਆ ਤੇ ਤਾਂ ਜੇ ਬਣਾਇਆ
ਇੰਨੀ ਕਾਤ ਹੈ ਹੀ ਨਹੀਂ ਸਰਕਾਰ ਦੇ ਜਿਹੜੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ। ਤੂੰ ਗੁਆਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਅੱਜ ਅੱਜ ਆਹ ਤੂੰ ਚੋਰੋਂ ਆਇਆ, ਜੇ ਸਵਾਦ ਸਵਾਦ ਫੇਰ ਸੀਗਾ ਯਾਰ, ਸਵਾਲ ਸੀ ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਲ ਸੀਗਾ।
ਜਿਹੜਾ ਜਿਹੜਾ ਵੋਟਾਂ ਵੇਲੇ ਹੱਥ ਬੰਨ੍ਹਣਾ ਕਹਿੰਦਾ ਸੀ ਮੈਂ ਤੇਰੀ ਪੁਲਿਸ
ਚੋਰ ਨੂੰ ਵੰਡ ਦਾ ਸਵਾਦ ਨਹੀਂ ਯਾਰ।
ਦੇਖੋ ਮੈਂ ਕਿਹੜਾ
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ ਜਿਹੜੇ ਲੋਕ ਕਹਿੰਦੇ
ਲੈਣ ਆਇਆ ਮੈਂ ਵੋਟਾਂ ਥੋੜ੍ਹੀ ਲੈਣ ਆਇਆ।
ਸਕੂਲ ਟਰਾਲੀ ਤੂੰ ਕੀ ਦੇਤਾ?
ਦੇ ਕੇ ਚੱਲੇ ਆ।
ਬਿਲਕੁਲ ਗਲਤ, ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ, ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਝ ਦਿੱਤਾ।
ਵਾਲੀਬਾਲ ਦਾ ਗਰਾਊਂਡ ਵੀ ਨਹੀਂ
ਪੂਚਾ ਲੋਕ ਰੱਖਦਾ।
ਯਾਰ ਕਮਾਲ ਹੋ ਗਈ ਤੁਹਾਡੀ।
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ।
ਜਮੀ ਨਹੀਂ ਕਰਿਆ ਸਰਕਾਰ ਨੇ ਯਾਰ।
ਕਿਉਂ ਨਹੀਂ ਕਰਿਆ?
ਸਰਕਾਰ, ਇੱਕ ਮਿੰਟ, ਸਰਕਾਰ ਤੇਰੀ
ਤੁਹਾਡਾ ਹੈੱਡ ਟੀਚਰ ਕਹੀ ਜਾਂਦੇ ਆ, ਤੁਹਾਡੇ ਪ੍ਰਿੰਸੀਪਲ ਕਹੀ ਜਾਂਦੇ ਆ, ਸਾਰੇ ਟੀਚਰ ਕਹੀ ਜਾਂਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ।
ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ- ਮੇਰੀ ਤਾਂ ਗੱਲ ਸੁਣ ਲਾ, ਨਹੀਂ ਹੋ ਰਿਹਾ।
ਤੁਸੀਂ
ਨਹੀਂ ਯਾਰ, ਕਿਵੇਂ ਹੋ ਰਿਹਾ? ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਕਿਸਾਨੀ ਮੁੱਦੇ ਨੂੰ ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ ਉਹ ਪੁੱਛ
ਆਉਣ ਸਾਰ ਮੈਂ ਐਮਐਸਪੀ ਦੇ ਦੂੰਗਾ। ਮੈਂ ਤੁਥੇ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ ਐਮਐਸਪੀ ਪੰਜ ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ।
ਉਹ ਤਾਂ ਕਰੀ ਪੰਜ
ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ?
ਇਹਦੇ ਖਨੌਰੀ ਪੈ ਗਈ, ਤੁਸੀਂ ਉੱਤੇ ਦੇ
ਕਰਤਾ ਇਹ ਕਰਤਾ ਇਹ।
ਮੈਨੂੰ ਨਹੀਂ ਪਤਾ ਸੀ, ਮੈਂ ਪਤਾ ਲੈ ਕੇ ਮੇਰੇ ਭਰਾ ਦਾ।
ਨਹੀਂ, ਵੋਟਰਾਂ ਨੂੰ ਪਤਾ ਨਹੀਂ।
ਮੈਂ ਤਾਂ ਆ ਕੇ ਪਤਾ ਲੈ
ਤੁਸੀਂ ਸਰਕਾਰ ਦੇ ਸਰਕਾਰ ਦੇ ਬੰਦੇ, ਤੁਹਾਨੂੰ ਦੀਦੇ
ਲਾਠੀ ਚਾਰਜ ਹੋਇਆ।
ਹੁਣ ਇਹ ਕਿਸਾਨ ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਪਤਾ ਨਹੀਂ ਲੱਗਿਆ।
ਸੁਖਬੀਰ, ਤੁਹਾਨੂੰ ਦੀਦੇ ਨੇ, ਅਸੀਂ ਕੀੜੇ ਮਕੌੜੇ ਦੀਨੇ ਛੋਟੇ, ਤੁਹਾਨੂੰ ਦੀਦੇ ਨੇ ਅਸੀਂ।
ਨਹੀਂ ਚਲ ਇਹਦਾ ਹੋਊਗਾ ਉਹ ਜਿਹੜਾ ਜਿਹੜਾ ਸਾਡੇ ਸਟੇਡੀਅਮ ਦਾ
ਹੁਣ ਮੇਰੀ ਗੱਲ ਸੁਣ, ਸੁਣ ਮੇਰੀ ਗੱਲ।
ਕਿਹਨੇ ਬਣਵਾਇਆ? ਉਹ ਕਿਹਨੇ ਬਣਾਇਆ? ਉਹ ਕਿਹਨੇ ਬਣਾਇਆ? ਉਹ ਦੱਸ।
ਮਨਪ੍ਰੀਤ ਲਿਆਈ ਰਿਕਾਰਡ ਉਰੇ।
ਉਹ ਰਿਕਾਰਡ ਕੀ ਕਰਾਂਗੇ?
ਰਿਕਾਰਡ ਕੀ ਕਰਨੇ ਆ?
ਮੇਰੀ ਗੱਲ
ਰਿਕਾਰਡ ਕੀ ਕਰਨੇ ਆ?
ਮੇਰੀ ਬੇਨਤੀ ਇੱਕ ਆ ਤੈਨੂੰ, ਬੇਨਤੀ ਦੇਖ ਦੇਖ ਸੁਖਬੀਰ, ਸੁਖਬੀਰ ਵੀਰ ਮੇਰਾ, ਮੈਂ ਤੈਨੂੰ ਬੇਨਤੀ ਕਰਦਾ, ਤੂੰ ਆ ਸਾਡੇ ਐਮਐਲਏ ਦਾ ਸਤਿਕਾਰਯੋਗ ਐਮਐਲਏ ਹਲਕੇ ਦਾ, ਮੈਂ ਇੱਕ ਆਮ ਨੇਤਾ ਕਿਸਾਨ ਲੜ ਕਰਕੇ ਪਿੰਡ ਦੇ ਵਿੱਚ ਬੜੀ ਚੀਜ਼ ਬਣਦਾ ਫੁੱਦੀ ਉਹਦੀ ਮਾਂ ਦੀ ਜਿਹੜਾ ਪਿੱਛੇ ਸਵਾਦ ਤਾਂ ਫੇਰ ਆ, ਚੋਰ ਨਾ ਬੜੀ, ਚੋਰ ਨਾ ਬੜੇ ਸਾਡੇ ਯਾਰ ਬੱਚਿਆਂ ਦੇ
ਕੱਖ ਵੀ ਨਹੀਂ ਤੇਰਾ ਅੱਜ ਕੱਖ ਨਹੀਂ। ਅੱਜ ਤੋਂ ਬਾਅਦ
ਕਿਸਾਨ ਜਥੇਬੰਦੀ ਦਾ ਆਗੂ ਆ।
ਮੈਂ ਆਗੂ
ਇੱਕ ਮਿੰਟ, ਆ ਮਾਮਾ ਭੈਣਾਂ ਖੜੀਆਂ ਆ ਯਾਰ।
ਯਾਰ ਮੈਂ ਮਾਮਾ ਭੈਣਾਂ ਆ ਕਹਾ ਖਵਾਉਣੇ ਹੋ ਤੁਸੀਂ ਯਾਰ, ਤੁਸੀਂ ਖਵਾਉਣੇ ਹੋ, ਆ ਖਵਾਉਣੇ ਹੋ ਤੁਸੀਂ ਯਾਰ।
ਕਮਾਲ ਦਾ ਜਥੇਬੰਦੀ ਦਾ ਆਗੂ ਆਪਦੇ ਆਪ ਨੂੰ ਸਮਝਦਾ ਵੀ ਮੈਂ ਆਗੂ ਆ ਇੱਕ।
ਮੈਂ ਕਮਾਲ ਦਾ ਬੰਦਾ ਆਪੇ ਆ, ਮੈਂ ਮੈਂ ਕਮਾਲ ਦਾ ਮੈਂ ਆਗੂ ਮੇਰੀ ਆ ਭੈਣ, ਇਹ ਮੇਰੀ ਆ।
ਭੈਣ ਖੜੀ ਆ ਨਾਲ, ਮਾਂ ਨਾ ਨਾ, ਫਿਰ ਤੂੰ ਗਾਲਾਂ ਇਹਨਾਂ ਦੇ ਮੂੰਹ ਤੇ ਕੱਢ ਰਿਹਾ।
ਇਹਨਾਂ ਦਾ ਵੀ ਯਾਰ ਇਹ ਕਾਹਦੀ ਗਾਲ ਆ? ਤੈਨੂੰ ਅਸੀਂ ਦੱਸਦੇ ਆ ਵੀ ਚੋਰ ਕੋਣ ਮੈਂ ਮੈਂ ਤੈਨੂੰ ਸਤਿਕਾਰਯੋਗ ਕਹਿੰਦਾ, ਮੈਂ ਕਹਿੰਦਾ ਵੀ ਚੋਰ ਨਾ ਵੜਿਓ।
ਮੈਂ ਤੈਨੂੰ ਸਤਿਕਾਰਯੋਗ ਕਹਿ ਕੇ ਗੱਲ ਚਲੋ ਇੱਕ ਮਿੰਟ ਸੁਣੋ ਮੇਰੀ ਗੱਲ। ਇੱਕ ਇੱਕ ਮਿੰਟ ਮੇਰੀ ਗੱਲ।
ਤੇਰੇ ਕੋਲੇ ਦੇਖ ਪਾਵਰ ਆ, ਸਾਡੇ ਕੋਲੇ ਪਾਵਰ ਅਸੀਂ ਆਮ ਕਿਸਾਨ, ਜੋ ਮਰਜ਼ੀ ਕੁੱਟ ਲਿਓ।
ਮੇਰੀ ਗੱਲ ਮੇਰੀ ਮੇਰੀ ਗੱਲ ਮੇਰੀ ਗੱਲ ਸੁਣ।
ਅੱਗੇ ਕੁੱਟ ਰਹੇ, ਹੁਣ ਕੁੱਟ ਲਿਓ ਯਾਰ, ਫਿਰ ਕੀ ਹੋ ਜਾਊਗਾ?
ਗੱਲ
ਥਾਣੇ ਚ ਫੜਾ
ਗੱਲ ਸੁਣ।
ਭੈਣੇ ਮੇਰੀ ਇੱਕ ਮਿੰਟ ਗੱਲ ਸੁਣੋ, ਗੱਲ ਸੁਣੋ, ਹੁਣ ਗੱਲ ਸੁਣੋ। ਦੇਖੋ, ਇਨਫੋਰਮੇਸ਼ਨ ਇਹ ਹੋ ਗਈ ਕਿ ਬਾਅਦ ਚ ਗੱਲਬਾਤ ਹੋਣੀ ਹੈ, ਇਸ ਕਰਕੇ ਰਸਤੇ ਮੈਨੂੰ ਨਹੀਂ ਪਤਾ ਤੁਸੀਂ ਕਿੱਥੇ ਖੜੇ ਹੋ, ਕਿੱਥੇ ਨਾ ਖੜੇ ਹੋ। ਮੈਂ ਸਕੂਲ ਚ ਆਉਣਾ, ਸਕੂਲ ਦੇ ਵਿੱਚ ਕੰਮ ਕੀਤੇ ਆ, ਉਹਦਾ ਲਈ ਮੈਂ ਕੰਮ ਅਗਲਾ ਸਿੱਧਾ ਸਕੂਲ ਚ ਆ ਗਿਆ। ਇੱਕ ਮਿੰਟ ਮੇਰੀ ਗੱਲ ਸੁਣੋ ਭੈਣੇ, ਹੁਣ ਗੱਲ ਸੁਣ ਵਾਲੀ ਨਾ ਤੁਸੀਂ, ਤੁਸੀਂ ਸਾਰਾ ਕੁਝ ਬੋਲ ਲਿਆ, ਹੁਣ ਮੇਰੀ ਗੱਲ ਬੋਲੋ। ਮੈਂ ਸਕੂਲ ਚ ਆ ਗਿਆ। ਸਕੂਲ ਚ ਆਉਣ ਦਾ ਕਾਰਨ ਕਿ ਮੈਂ ਇੱਥੇ ਮੇਰਾ ਪ੍ਰੋਗਰਾਮ ਰੱਖੀ ਆ, ਪੂਰੇ ਹਲਕੇ ਦੇ ਸਕੂਲਾਂ 'ਚ ਅਠਾਰਾਂ ਕਰੋੜ ਰੁਪਏ ਦੀਆਂ ਗ੍ਰਾਂਟਾਂ ਦੋ ਸਾਲ ਪਹਿਲਾਂ ਲਿਆ ਕੇ ਦੇ ਚੁੱਕਿਆ। ਇਹ ਤੋਂ ਬਿਨਾਂ ਵੱਖ-ਵੱਖ ਕੰਮ ਹੋਇਆ ਤੇ ਮੈਂ ਮੈਂ ਔਨ ਰਿਕਾਰਡ ਤੁਹਾਨੂੰ ਸਾਰਾ ਕੁਝ ਦਿਖਾਊਂਗਾ, ਠੀਕ ਹੈ? ਮੇਰੇ ਕੋਲ ਸਬੂਤ ਨੇ ਜੇ ਤੱਥਾਂ ਤੇ ਗੱਲ ਕਰਨੀ ਹੈ। ਰਹੀ ਗੱਲ ਜਿਹੜੀ ਤੁਸੀਂ ਰੋਸਾ ਕਰਦੇ ਹੋ ਵੀ ਸਾਨੂੰ ਉੱਥੇ ਚੁਕਾਤਾ, ਸਾਡਾ ਉੱਥੇ ਤੁਸੀਂ ਲਾਠੀ ਚਾਰਜ ਕਹਿੰਦੇ ਹੋ, ਪਹਿਲੀ ਗੱਲ ਤਾਂ ਚਲੋ ਜੋ ਕੁਝ ਹੋਇਆ ਹਜੇ ਮੈਂ ਨਹੀਂ ਉਹ ਤੋਂ, ਮੈਂ ਤੁਹਾਡੇ ਨਾਲ ਇੱਕ ਗੱਲ ਰੱਖਦਾ ਕਿ ਡੱਲੇਵਾਲ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ। ਅਸੀਂ ਵੀ ਚਾਹੁੰਦੇ ਸੀ ਕਿ ਉਹਨਾਂ ਦੇ ਪਿੱਛੇ ਸਰਕਾਰ ਵੀ ਜਾ ਕੇ ਪਤਾ ਲੈ ਕੇ ਆਈ ਹੈ, ਪਰ ਪੰਜਾਬ ਦੇ ਪੰਜਾਬ ਦੇ ਪੰਜਾਬ ਦੇ ਲੋਕ, ਮੇਰੇ ਵੀਰ, ਪੰਜਾਬ ਦੇ ਲੋਕ ਇਹ ਸੋਚ ਨੂੰ ਜਾਇਜ਼ ਨਾ ਸਮਝਦੇ ਹੋਏ ਨਾਲ ਨਹੀਂ ਖੜੇ।
ਤਾਂ ਹੀ ਇਕੱਠੇ ਛੁਰਾ ਮਾਰਿਆ ਆਪਾਂ, ਤਾਂ ਹੀ ਇਕੱਠੇ ਛੁਰਾ ਮਾਰਿਆ। ਬਿਲਕੁਲ ਖੜੇ ਨੇ। ਤੇਰੇ ਨਾਲ ਕਿੰਨੇ ਖੜੇ ਨੇ ਅੱਜ?
ਜਥੇਬੰਦੀਆਂ ਨੇ ਬਾਕੀਆਂ ਨੇ ਸਾਥ ਨਹੀਂ ਦਿੱਤਾ। ਮੇਰੇ ਵੀਰ, ਤੁਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ, ਸਾਰੀਆਂ ਇਕੱਠੀਆਂ ਹੋ, ਮੈਂ ਮੂਹਰੇ ਲੱਗਦਾ, ਮੈਂ ਮੂਹਰੇ ਲੱਗਦਾ, ਪਰ ਜ਼ਬਾਨ ਗੰਦੀ ਨਾ ਕਰੋ ਵੀਰ, ਆ ਗਾਲਾਂ ਨਾਲ ਕੁਝ ਨਹੀਂ ਬਣਨਾ, ਕੰਮ ਨਾਲ ਜਵਾਬ ਦਿਓ।
ਅੱਜ ਆਪਾਂ ਤੇਰੇ ਨਾਲ ਕਿੰਨੇ ਖੜੇ? ਬਿਲਕੁਲ ਇਕੱਠੀਆਂ ਨੇ ਸਾਰੇ ਤੇਰੇ। ਨਹੀਂ, ਤੂੰ ਕਰਾ ਦੇਗਾ ਮੂਹਰੇ ਵਾਲਾ ਯਾਰ? ਸਾਰੀਆਂ ਦਾ ਨਹੀਂ, ਸਾਰੀਆਂ ਦਾ ਨਹੀਂ, ਜ਼ਬਾਨ ਜਮਾ ਨਹੀਂ ਗੰਦੀ, ਜਮਾ ਨਹੀਂ ਦਿੰਦੇ। ਦੇਖ, ਕੰਮ ਨਾਲ ਲਵਾਂਗੇ।
ਦੇਖੋ, ਆ ਜ਼ਿੰਮੇਦਾਰ ਬੰਦੇ ਹੋ ਤੁਸੀਂ ਆ, ਤਾਂ ਇਸ ਕਰਕੇ ਇਸ ਕਰਕੇ ਮੇਰੀ ਮੇਰੀ ਗੱਲ ਸੁਣੋ ਇੱਕ ਮਿੰਟ।
ਤੂੰ ਜ਼ਿੰਮੇਵਾਰੀ ਚੱਕ ਆ ਜਿਹੜਾ ਨਾ ਤੈਨੂੰ ਜਿਹੜਾ ਸਾਰਾ ਨੁਕਸਾਨ ਹੋਇਆ, ਜੇ ਤੂੰ ਜ਼ਿੰਮੇਵਾਰੀ ਚੱਕਦਾ।
ਮੈਂ ਤੁਹਾਡੇ ਨਾਲ ਟਿੱਕਰੀ ਮੋਰਚੇ ਤੇ ਛੇ ਮਹੀਨੇ ਰਿਹਾ, ਤੁਹਾਡਾ ਕੱਲੇ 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 ਸਾਥੀ ਦਾ, ਇੱਕ ਮਿੰਟ, ਕੱਲੇ ਕੱਲੇ ਸਾਥੀ ਦਾ, ਕੱਲੇ ਕੱਲੇ ਸਾਥੀ ਦਾ ਮੈਂ ਜਾਣਦਾ, ਤੁਹਾਡੇ ਨਾਲ ਮੈਂ ਉੱਥੇ ਟਿੱਕਰੀ ਬਾਰਡਰ ਤੇ ਰਿਹਾ।
ਉਹ ਯਾਰ ਕੀ ਰਹੇ, ਮੈਂ ਮਰੀ ਜਾਂਦਾ ਗੱਲ ਨਹੀਂ ਰਿਹਾ ਯਾਰ। ਉਹ ਇੱਕ ਦਿਨ ਹੀ ਗਿਆ ਸੁਖਵੀਰ, ਗੱਪਾਂ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਗੱਪਾਂ ਬਾਰੇ। ਮੈਂ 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 ਇੱਕ ਇੱਕ ਮਿੰਟ ਖੜ ਜਾਓ, ਖੜ ਜਾਓ। ਮੈਨੂੰ ਮਿਲਿਆ ਉੱਥੇ, ਮਿਲਿਆ ਆਪਾਂ ਆਪਾਂ ਮਿਲੇ ਉੱਥੇ।
ਅੱਗੇ ਤੋਂ
ਪੰਜਾਬ ਸਰਕਾਰ ਮੁਰਦਾਬਾਦ।
ਟਰਾਲੀ ਚੋਰ, ਟਰਾਲੀ ਚੋਰ, ਟਰਾਲੀਆਂ ਚੋਰੀ ਕਰਨ ਵਾਲੇ ਮੁਰਦਾਬਾਦ, ਟਰਾਲੀਆਂ ਚੋਰੀ ਕਰਨ ਵਾਲੇ ਮੁਰਦਾਬਾਦ। ਓਏ ਖੱਪੀ ਚਮਚੇ ਓਏ, ਓਏ ਨੀਵੀਂ ਪਾ ਕੇ ਭਾਈ ਜਾਣਾ, ਨੱਕ ਕਟਵਾ ਕੇ ਮਰ ਜਾਓ ਵੀ, ਨੱਕ ਕਟਵਾ ਕੇ ਜਿਹੜੇ ਨਾਲ।